ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਅਸੰਭਗਤੀ ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਅਸੰਭਗਤੀ ਬਾਰੇ ਦੱਸਾਂਗੇ ਕਿਉਂਕਿ ਬਹੁਤ ਸਾਰੇ ਵੀਰ ਭੈਣਾਂ ਅਕਸਰ ਇਹ ਸਵਾਲ ਪੁੱਛ ਰਹੇ ਹਨ ਕਿ ਅਸੰਭਗਤੀ ਕੀ ਹੁੰਦੀ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਸੰਭਗਤੀ ਅਤੇ ਨਾਲ ਹੀ ਮੂਲ ਮੰਤਰ ਜੀ ਦੇ ਚਾਪ ਵਾਰੇ ਵੀ ਗੱਲ ਕਰਾਂਗੇ ਮੂਲ ਮੰਤਰ ਜੀ ਦਾ ਪਾਠ ਕਿਦਾਂ ਤੇ ਕਿਵੇਂ ਕਰਨਾ ਚਾਹੀਦਾ ਹੈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਥ ਸੰਗਤੀ ਤੁਹਾਡੇ ਚਰਨਾਗਗੇ ਬੇਨਤੀ ਹੈ ਕਿ ਨਾਮ ਜਪਦੇ ਚੰਨ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਲਾਈਕ ਕਮੈਂਟ ਤੇ ਸ਼ੇਅਰ ਕਰਨਾ ਹੈ ਇਕ ਕਮੈਂਟਾਂ ਦੇ ਵਿੱਚ ਧੰਤਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਸੇਧ ਲੈਣੀ ਹੈ ਤੇ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਅਸਮ ਭਗਤੀ ਅਸਮ ਭਗਤੀ ਸਿੱਖ ਤਰੰ ਵਿੱਚ ਇੱਕ ਮਹੱਤਵਪੂਰਨ ਅਧਿਆਤਮਿਕ ਅਭਿਆਸ ਹੈ ਇਹ ਸ਼ਬਦ ਦੋ ਪਦਾਰਥਾਂ ਤੋਂ ਬਣਿਆ ਹੈ ਅਸਮ ਅਤੇ ਭਗਤੀ ਅਸਮ ਦਾ ਅਰਥ ਹੈ ਅਸੀਮਿਤ ਜਾਂ ਅਨੰਤ ਅਤੇ ਭਗਤੀ ਦਾ ਅਰਥ ਹੈ ਪ੍ਰੇਮ ਪੂਰਨ ਭਗਤੀ ਜਾਂ ਉਪਾਸਨਾ ਇਸ ਤਰ੍ਹਾਂ ਅਸੰਪਕਤੀ ਦਾ ਅਰਥ ਅਨੰਤ ਪ੍ਰੇਮ ਅਤੇ ਸੱਚੇ ਮਨ ਨਾਲ ਪਰਮਾਤਮਾ ਦੀ ਭਗਤੀ ਕਰਨਾ ਵੀ ਹੁੰਦਾ ਹੈ ਅਸੰਪਕਤੀ ਦੇ ਮੁੱਖ ਅੰਗ ਅਸੰਪਕਤੀ ਦੇ ਕੁਝ ਚਾਰ ਤਰ੍ਹਾਂ ਦੇ ਮੁੱਖ ਅੰਗ ਹਨ ਸਿਮਰਨ ਅਤੇ ਜਾਪ ਸੇਵਾ ਨਾਮ ਜਪਣਾ ਅਤੇ ਸਰਬੱਤ ਦਾ ਭਲਾ ਪਹਿਲੇ ਵਿਸ਼ੇ ਤੋਂ ਸ਼ੁਰੂ ਕਰਦੇ ਹਾਂ ਸਿਮਰਨ ਅਤੇ ਜਾਪ ਅਸੰਭਕਤੀ ਵਿੱਚ ਸਿਮਰਨ ਅਤੇ ਜਾਪ ਦਾ ਮਹੱਤਵਪੂਰਨ ਸਾਨ ਹੈ ਗੁਰਮੁਖ ਪਿਆਰੇ ਜੁਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰਦੇ ਹਨ ਇਹ ਸਿਮਰਨ ਸਾਨੂੰ ਆਤਮਿਕ ਆਨੰਦ ਅਤੇ ਮਨ ਦੀ ਸ਼ਾਂਤੀ ਦਿੰਦਾ ਹੈ ਸੇਵਾ ਸੇਵਾ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਹੈ ਸੇਵਾ ਨਾਲ ਮਨੁੱਖੀ ਜੀਵਨ ਨੂੰ ਸਫਲ ਅਤੇ ਪਵਿੱਤਰ ਬਣਾਇਆ ਜਾ ਸਕਦਾ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ ਤੇ ਤੀਸਰਾ ਨਾਮ ਜਪਣਾ ਵਾਹਿਗੁਰੂ ਦਾ ਨਾਮ ਜਪਣਾ ਅਤੇ ਉਸ ਦਾ ਸਿਮਰਨ ਕਰਨਾ ਆਸਮ ਭਗਤੀ ਦੇ ਕੇਂਦਰੀ ਅੰਗ ਹਨ ਇਹੀ ਸਾਡੀ ਆਤਮਾ ਨੂੰ ਪਵਿੱਤਰਤਾ ਕਰਦੇ ਹੀ ਨੇ ਸਾਨੂੰ ਪ੍ਰਭੂ ਨਾਲ ਵਿਚੋੜਦੇ ਨੇ ਤੇ ਅਸੰਭਗਤੀ ਕਰਦਾ ਚੌਥਾ ਅਤੇ ਐਸਾ ਅੰਗ ਜੋ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਪਰਮਾਤਮਾ ਦੀ ਭਗਤੀ ਦੇ ਵਿੱਚ ਸਰਬੱਤ ਦਾ ਭਲਾ ਸਿੱਖੀ ਵਿੱਚ ਸਿਖਾਇਆ ਜਾਂਦਾ ਹੈ ਕਿ ਸਾਰੇ ਸੰਸਾਰ ਦੀ ਸਰਬੱਤ ਦੇ ਭਲੇ ਲਈ ਪ੍ਰਾਰਥਨਾ ਕਰੋ ਸਾਰੇ ਸੰਸਾਰ ਦੀ ਭਲਾਈ ਲਈ ਪ੍ਰਾਰਥਨਾ ਕਰੋ ਸਰਬੱਤ ਦਾ ਭਲਾ ਸਿਰਫ ਸ਼ਬਦ ਨਹੀਂ ਬਲਕਿ ਇੱਕ ਜੀਵਨ ਦੀ ਰੀਤੀ ਵੀ ਕਰਾਉਂਦੀ ਹੈ ਇਸ ਵਿੱਚ ਹਰੇਕ ਜੀਵ ਦੀ ਭਲਾਈ ਚਾਹਵਣ ਹੁੰਦੀ ਹੈ ਜਦੋਂ ਅਸੀਂ ਸਰਬੱਤ ਦਾ ਭਲਾ ਮੰਨਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੀ ਹਰ ਮਨੋ ਕਾਮਨਾ ਪੂਰੀ ਕਰਦਾ ਹੈ ਅਸੰਭਗਤੀ ਕਰਨ ਦੀ ਕੁਝ ਵੀ ਦੀਆਂ ਸੱਚਾ ਸੰਗਤ ਸੱਚੀ ਸੰਗਤ ਵਿੱਚ ਰਹੋ ਜਿੱਥੇ ਗੁਰਮੁਖ ਪਿਆਰੇ ਮਿਲਦੇ ਰਹਿਣ ਜੋ ਸਾਨੂੰ ਸਹੀ ਰਾਹ ਦਿਖਾਉਣ ਨਾ ਕਿ ਕਿਸੇ ਨਸ਼ੇ ਤੇ ਬਾਕੂਆ ਸ਼ਰਾਬਾਂ ਚ ਲੰਘੋ ਜੇ ਤੁਹਾਡੀ ਸੰਗਤ ਸੱਚੀ ਹੋਗੀ ਤੇ ਤੁਹਾਨੂੰ ਪ੍ਰਭੂ ਤੋਂ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ ਪ੍ਰਭੂ ਦੇ ਨਾਮ ਦੀ ਮਹਾਨਤਾ ਬਿਆਨ ਕਰਦੇ ਹੋ ਉਹਦਾ ਦੇ ਬੰਦਿਆਂ ਨੂੰ ਮਿਲੋ ਗੁਰਬਾਣੀ ਦਾ ਪਾਠ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਸਿੱਖਿਆ ਮਿਲਦੀ ਹੈ। ਅਸੰਪਕਤੀ ਵਿੱਚ ਆਨੰਦ ਮੂਲ ਹੈ। ਸੱਚੇ ਮਨ ਨਾਲ ਕੀਤੇ ਭਗਤੀ ਕਰਨ ਨਾਲ ਸਾਨੂੰ ਆਨੰਦ ਦੇ ਅਨੁਭਵ ਹੁੰਦੇ ਹਨ ਜੋ ਸਾਨੂੰ ਆਤਮਿਕ ਤੌਰ ਤੇ ਮਜ਼ਬੂਤ ਕਰਦੇ ਹਨ, ਆਤਮਿਕ ਦ੍ਰਿਸ਼ਟੀ ਤੋਂ ਮਜ਼ਬੂਤ ਕਰਦੇ ਹਨ। ਸਾਨੂੰ ਸਾਡੇ ਤੇ ਆਉਣ ਵਾਲੀਆਂ ਮੁਸੀਬਤਾਂ ਦਾ ਪਹਿਲਾਂ ਹੀ परमात्मा ਤੇ ਸਾਡੀ ਆਤਮਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਇਸ ਪਰਮਾਤਮਾ ਸਾਡੀ ਆਤਮਾ ਨੂੰ ਪਹਿਲਾਂ ਹੀ ਕੁਝ ਚਿੰਨ੍ਹ ਦੇਣੇ ਸ਼ੁਰੂ ਕਰ ਦਿੰਦਾ ਹੈ ਆਤਮਿਕ ਤੌਰ ਤੇ ਮਜ਼ਬੂਤ ਬਣਾਉਂਦੀਆਂ ਇਹ ਅਨੰਦ ਦੀਆਂ ਅੰਗੜੀਆਂ ਅਸੰਭਗਤੀ ਨੂੰ ਸਿਰਫ ਪੈੜ ਕੇ ਸਿਮਰਨ ਕਰਨ ਤੱਕ ਸੀਮਤ ਨਾ ਕਰੋ ਇਸ ਨੂੰ ਆਪਣੇ ਹਰ ਕਿਰਿਆ ਵਿੱਚ ਲਾਗੂ ਕਰੋ ਆਪਣੇ ਜੀਵਨ ਨੂੰ ਪ੍ਰੇਮ ਦਿਆ ਨਿਮਰਤਾ ਨਾਲ ਭਰਪੂਰ ਕਰੋ ਸਿੱਖ ਗੁਰੂਆਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਹੈ ਸਿੱਖ ਗੁਰੂਆਂ ਨੇ ਸਾਨੂੰ ਅਸੰਭਤੀ ਦੇ ਸੱਚੇ ਹੱਦ ਸਮਝਾਏ ਹਨ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚੇ ਰਾਹ ਸਿਰਫ ਪ੍ਰਭੂ ਦੀ ਭਗਤੀ ਅਤੇ ਸੇਵਾ ਵਿੱਚ ਹੀ ਰਹਿਣਾ ਚਾਹੀਦਾ ਹੈ ਗੁਰੂ ਅਰਜਨ ਦੇਵ ਜੀ ਨੇ ਸੱਚੇ ਮਨ ਨਾਲ ਕੀਤੀ ਭਗਤੀ ਦੀ ਵਡਿਆਈ ਇਸ ਤਰ੍ਹਾਂ ਦੱਸੀ ਹੈ ਜਿਸੋ ਸਿਮਰਤ ਦੁੱਖ ਸਭ ਜਾਏ ਨਾਮ ਜਪਤ त्रिप अगाए इसका मतलब जो उसे सिमरन करता है उस दे सारे, सारे दुख दूर होते हैं नाम जपना अते मन तृप्त हो जाता है असम भक्ति विच सेवा बहुत महत्वपूर्ण है गुरु नानक देव जी ने सिखाया है कि सेवा करनी चाहिए है बिना किसी अहंकार तो बिना किसी भी अपने लालच तो सेवा सिर्फ हत्थां नाल नहीं होंदी दिलों भी होंदी है ਅਸੰਪਕਤੀ ਨੂੰ ਸੱਚੇ ਜੀਵਨ ਦੀ ਰਾਹ ਦਿਖਾਉਂਦੀ ਹੈ ਸਾਡੇ ਮਨ ਨੂੰ ਪਵਿੱਤਰ ਕਰਦੀ ਅਤੇ ਸਾਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀ ਹੈ ਇਹ ਹੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਨਾਲ ਸਾਝ ਪਾਉਣ ਲਈ ਸੇਵਾ ਸਿਮਰਨ ਅਤੇ ਪ੍ਰੇਮ ਦਾ ਮਾਰਗ ਤੋਂ ਜੋੜਨਾ ਕੀ ਹੈ ਉਹਨਾਂ ਸੀ ਗੱਲ ਕਰਦੇ ਆਂ ਤਾਂ ਤਾਂ ਸ਼ੁਰੂ ਗੁਰੂ ਨਾਨਕ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੀ ਵੱਡੇ ਕਿਉਂ ਨਾ ਹੋਣ ਉਹਨਾਂ ਨੇ ਕਿਹਾ ਹੈ ਕਿ ਸਾਡੇ ਘਰ ਕਿੰਨੀ ਵੀ ਮੁਸੀਬਤ ਕਿਉਂ ਨਾ ਆਈ ਹੋਵੇ ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਉਹਨਾਂ ਦੁੱਖਾਂ ਨੂੰ ਦੂਰ ਕਰਨਾ ਹੈ ਇੱਕ ਵਾਰ ਬਾਬਾ ਅਨੰਦ ਸਿੰਘ ਜੀ ਦਾ ਦਵਾਨ ਸੱਜਿਆ ਆਇਆ ਸੀ ਉਹਨਾਂ ਗੋਲ ਬਹੁਤ ਦੂਰ-ਦੂਰ ਤੋਂ ਸਾਸੰਤਾ ਪਹੁੰਚੀਆਂ ਆਈਆਂ ਸਨ ਤਾਂ ਸੰਗਤ ਨੇ ਕਿਹਾ ਕਿ ਬਾਬਾ ਜੀ ਸਾਨੂੰ ਇੱਕ ਐਸਾ ਸ਼ਬਦ ਦੋ ਜਿਸ ਨਾਲ ਸੇ ਸੰਸਾਰ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਸਕੇ। ਤੇ ਬਾਬਾ ਨਾਨਕ ਸਿੰਘ ਜੀ ਨੇ ਉਹਦੋਂ ਵਚਨ ਕੀਤੇ ਕਿ ਮੂਲ ਮੰਤਰ ਇੱਕ ਐਸਾ ਜਾਪ ਹੈ ਜਿਸ ਦੇ ਜਾਪਤਵਾ ਜਾਪ ਕਰਨ ਨਾਲ ਅਸੀਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ। ਜਿਹੜੀਆਂ ਵੀ ਸਾਨੂੰ ਦੁੱਖ ਤਕਲੀਫਾਂ ਆਉਣੀਆਂ ਉਹ ਤੋਂ ਜੀ ਦੂਰ ਹੋ ਜਾਵਾਂਗੇ। ਉਹ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ। ਜੇਕਰ ਤੁਸੀਂ ਸਤਗੁਰ ਦਾ ਸਹਾਰਾ ਲੈ ਕੇ ਵਾਹਿਗੁਰ ਦਾ ਸਹਾਰਾ ਲੈ ਕੇ ਮੂਰ ਮੰਤਰ ਜੀ ਦਾ ਜਾਪ ਕਰੀਏ ਜਾਂ ਸੁ ਸ਼ੁਰੂ ਕਰੀਏ ਲਗਾਤਾਰ ਕਰਨਾ ਤੇ ਸਾ ਸੰਗਤ ਜੀ ਸਾਡੇ ਮੰਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਸੰਪਕਤੀ ਦੇ ਅਗਲੀ ਜ਼ਰਤੀ ਵੀਡੀਓ ਦੇ ਵਿੱਚ ਜਿਸ ਵਿੱਚ ਆਪਾਂ ਅਸੰਪਕਤੀ ਬਾਰੇ ਹੋਰ ਵੱਧ ਵੱਧ ਜਾਣਕਾਰੀ ਨਾਲ ਤੁਹਾਨੂੰ ਸਿੱਖਿਆ ਦਵਾਂਗੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਅਤੇ ਕਮੈਂਟਾਂ ਦੇ ਵਿੱਚ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਿਖ ਕੇ ਤਨ ਤਨ ਸ੍ਰੀ ਗੁਰੂ ਗੰਗ ਸਾਹਿਬ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਅਸੰਪਤੀ ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਅਸੰਪਤੀ ਬਾਰੇ ਦੱਸਾਂਗੇ ਕਿਉਂਕਿ ਬਹੁਤ ਸਾਰੇ ਵੀਰ ਭੈਣਾਂ ਅਕਸਰ ਇਹ ਸਵਾਲ ਪੁੱਛਦੇ ਹਨ ਕਿ ਅਸੰਪਤੀ ਕੀ ਹੁੰਦੀ ਹੈ ਇਹ ਆਜ ਦੀ ਵੀਡੀਓ ਦੇ ਵਿੱਚ ਅਸੀਂ ਅਸੰਭਕਤੀ ਅਤੇ ਨਾਲ ਹੀ ਮੂਲ ਮੰਤਰ ਜੀ ਦੇ ਚਾਪਵਾਰੇ ਵੀ ਗੱਲ ਕਰਾਂਗੇ ਮੂਲ ਮੰਤਰ ਜੀ ਦਾ ਪਾਠ ਕਿੱਦਾਂ ਤੇ ਕਿਵੇਂ ਕਰਨਾ ਚਾਹੀਦਾ ਹੈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਥ ਸੰਗਤ ਜੀ ਤੁਹਾਡੇ ਚੰਨਾਗੇ ਬੇਨਤੀ ਹੈ ਕਿ ਨਾਮ ਜਪ ਲਈ ਦੇ ਚੰਨ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਲਾਈਕ ਕਮੈਂਟ ਤੇ ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਧੰਤਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਸੇਧ ਲੈਣੀ ਹੈ ਤੇ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਅਸੰਭਕਤੀ ਅਸੰਭਕਤੀ ਸਿੱਖ ਧਰਮ ਵਿੱਚ ਇੱਕ ਮਹੱਤਵਪੂਰਨ ਅਧਿਆਤਮਿਕ ਅਭਿਆਸ ਹੈ ਇਹ ਹੀ शब्द दो पदार्थ तो बनिया है असम भगती असम का अर्थ है, है। जबासना इस तरह असम भक्ति का अर्थ अनंत तो प्रेम सच्चे माना परमात्मा की भगती करना भी है असम भक्ति देख अंक ਅਸੰਪਕਤੀ ਦੇ ਕੁਛ ਚਾਰ ਤਰ੍ਹਾਂ ਦੇ ਮੁੱਖਾਂ ਹਨ ਸਿਮਰਨ ਅਤੇ ਜਾਪ ਸੇਵਾ ਨਾਮ ਜਪਣਾ ਅਤੇ ਸਰਬੱਤ ਦਾ ਭਲਾ ਪਹਿਲੇ ਵਿਸ਼ੇ ਤੋਂ ਸ਼ੁਰੂ ਕਰਦੇ ਹਾਂ ਸਿਮਰਨ ਅਤੇ ਜਾਪ ਅਸੰਪਕਤੀ ਵਿੱਚ ਸਿਮਰਨ ਅਤੇ ਜਾਪ ਦਾ ਮਹੱਤਵਪੂਰਨ ਥਾਨ ਹੈ ਗੁਰਮੁਖ ਪਿਆਰੇ ਜਿਉਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰਦੇ ਹਨ ਇਹੀ ਸਿਮਰਨ ਸਾਨੂੰ ਆਤਮਿਕ ਆਨੰਦ ਅਤੇ ਮਨ ਦੀ ਸ਼ਾਂਤੀ ਦਿੰਦਾ ਹੈ ਸੇਵਾ ਸੇਵਾ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਹੈ ਸੇਵਾ ਨਾਲ ਮਨੁੱਖੀ ਜੀਵਨ ਨੂੰ ਸਫਲ ਅਤੇ ਪਵਿੱਤਰ ਬਣਾਇਆ ਜਾ ਸਕਦਾ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ ਤੇ ਤੀਸਰਾ ਨਾਮ ਜਪਣਾ ਵਾਹਿਗੁਰੂ ਦਾ ਨਾਮ ਜਪਣਾ ਅਤੇ ਉਸ ਦਾ ਸਿਮਰਨ ਕਰਨਾ ਅਸੰਭਗਤੀ ਦੇ ਕੇਂਦਰੀ ਅੰਗ ਹਨ ਇਹ ਸਾਡੀ ਆਤਮਾ ਨੂੰ ਪਵਿੱਤਰਤਾ ਕਰਦੇ ਹੀ ਨੇ ਸਾਨੂੰ ਪ੍ਰਭੂ ਨਾਲ ਵਿਛੋੜਦੇ ਨਹੀਂ ਤੇ ਅਸੰਭਗਤੀ ਕਰੰਦਾ ਚੌਥਾ ਅਤੇ ਐਸਾ ਅੰਗ ਜੋ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਪਰਮਾਤਮਾ ਦੀ ਭਗਤੀ ਦੇ ਵਿੱਚ ਸਰਬੰਤ ਦਾ ਭਲਾ ਸਿੱਖੀ ਵਿੱਚ ਸਿਖਾਇਆ ਜਾਂਦਾ ਹੈ ਕਿ ਸਾਰੇ ਸੰਸਾਰ ਦੇ ਬੱਤ ਦੇ ਭਲੇ ਲਈ ਪ੍ਰਾਰਥਨਾ ਕਰੋ ਸਾਰੇ ਸੰਸਾਰ ਦੀ ਭਲਾਈ ਲਈ ਪ੍ਰਾਰਥਨਾ ਕਰੋ ਸਰਵੱਤਾ ਭਲਾ ਸਿਰਫ ਸ਼ਬਦ ਨਹੀਂ ਬਲਕਿ ਇੱਕ ਜੀਵਨ ਦੀ ਰੀਤੀ ਵੀ ਕਰਾਉਂਦੀ ਹੈ ਇਸ ਵਿੱਚ ਹਰੇਕ ਜੀਵ ਦੀ ਭਲਾਈ ਚਾਹਵਨ ਹੁੰਦੀ ਹੈ ਜਦੋਂ ਅਸੀਂ ਸਰਵੱਤ ਦਾ ਭਲਾ ਮੰਨਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੀ ਹਰ ਮਨੋ ਕਾਮਨਾ ਪੂਰੀ ਕਰਦਾ ਹੈ असंपक्ति ਕਰਨ ਦੀ ਕੁਝ ਵਿਧੀਆਂ ਸੱਚਾ ਸੰਗਤ ਸੱਚੀ ਸੰਗਤ ਵਿੱਚ ਰਹੋ ਜਿੱਥੇ ਗੁਰਮੁਖ ਪਿਆਰੇ ਮਿਲਦੇ ਰਹਿਣ ਜੋ ਸਾਨੂੰ ਸਹੀ ਰਾਹ ਦਿਖਾਉਣ ਨਾ ਕਿ ਕਿਸੇ ਨਸ਼ੇ ਤਮਕੂ ਜਾਂ ਸ਼ਰਾਬਾਂ ਚ ਲੋਣ ਜੇ ਤੁਹਾਡੀ ਸੰਗਤ ਸੱਚੀ ਹੋਗੀ ਤੇ ਤੁਹਾਨੂੰ ਪ੍ਰਭੂ ਤੋਂ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ ਪ੍ਰਭੂ ਦੇ ਨਾਮ ਦੀ ਮਹਾਨਤਾ ਬਿਆਨ ਕਰਦੇ ਹੋ ਉਹਦਾ ਦੇ ਬੰਦਿਆਂ ਨੂੰ ਮਿਲੋ ਗੁਰਬਾਣੀ ਦਾ ਪਾਠ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਸਿੱਖਿਆ ਮਿਲਦੀ ਹੈ। ਅਸੰਭਗਤੀ ਵਿੱਚ ਆਨੰਦ ਮੂਲ ਹੈ। ਸੱਚੇ ਮਨ ਨਾਲ ਕੀਤੇ ਭਗਤੀ ਕਰਨ ਨਾਲ ਸਾਨੂੰ ਆਨੰਦ ਦੇ ਅਨੁਭਵ ਹੁੰਦੇ ਹਨ। ਜੋ ਸਾਨੂੰ ਆਤਮਿਕ ਤੌਰ ਤੇ ਮਜ਼ਬੂਤ ਕਰਦੇ ਹਨ, ਆਤਮਿਕ ਦ੍ਰਿਸ਼ਟੀ ਤੋਂ ਮਜ਼ਬੂਤ ਕਰਦੇ ਹਨ। ਸਾਨੂੰ ਸਾਡੇ ਤੇ ਆਉਣ ਵਾਲੀਆਂ ਮੁਸੀਬਤਾਂ ਦਾ ਪਹਿਲਾਂ ਹੀ ਪਰਮਾਤਮਾ ਤੇ ਸਾਡੀ ਆਤਮਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਸੰਤ ਪਰਮਾਤਮਾ ਸਾਡੀ ਆਤਮਾ ਨੂੰ ਪਹਿਲਾਂ ਹੀ ਕੁਝ ਚਿੰਨ੍ਹ ਦੇਣੀ ਸ਼ੁਰੂ ਕਰ ਦਿੰਦਾ ਹੈ ਆਤਮਿਕ ਤੌਰ ਤੇ ਮਜ਼ਬੂਤ ਬਣਾਉਂਦੀਆਂ ਇਹ ਅਨੰਦ ਦੀਆਂ ਕਰੀਆਂ ਅਸੰਭਗਤੀ ਨੂੰ ਸਿਰਫ ਬੈਠ ਕੇ ਸਿਮਰਨ ਕਰਨ ਤੱਕ ਸੀਮਿਤ ਨਾ ਕਰੋ ਇਸ ਨੂੰ ਆਪਣੇ ਹਰ ਕਿਰਿਆ ਵਿੱਚ ਲਾਗੂ ਕਰੋ ਆਪਣੇ ਜੀਵਨ ਨੂੰ ਪ੍ਰੇਮ ਦਿਆ ਨਿਮਰਤਾ ਨਾਲ ਭਰਪੂਰ ਕਰੋ ਸਿੱਖ ਗੁਰੂਆਂ ਨੇ ਸਾਨੂੰ ਬਹੁ ਸਿੱਖਿਆ ਦਿੱਤੀ ਹੈ ਸਿੱਖ ਗੁਰੂਆਂ ਨੇ ਸਾਨੂੰ ਅਸੰਭਤੀ ਦੇ ਸੱਚੇ ਅਰਥ ਸਮਝਾਏ ਹਨ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚੇ ਰਾਹ ਸਿਰਫ ਪ੍ਰਭੂ ਦੀ ਭਗਤੀ ਅਤੇ ਸੇਵਾ ਵਿੱਚ ਹੀ ਰਹਿਣਾ ਚਾਹੀਦਾ ਹੈ ਗੁਰੂ ਅਰਜਨ ਦੇਵ ਜੀ ਨੇ ਸੱਚੇ ਮਨ ਨਾਲ ਕੀਤੀ ਭਗਤੀ ਦੀ ਵਡਿਆਈ ਇਸ ਤਰ੍ਹਾਂ ਦੱਸੀ ਹੈ ਜਿਸੋ ਸਿਮਰਤ ਦੁੱਖ ਸਭ ਜਾਏ ਨਾਮ ਜਪਤ ਤ੍ਰਿਪਤ ਅਗਾਇ ਇਸ ਦਾ ਮਤਲਬ ਜੋ ਸੇ ਸਿਮਰਨ ਕਰਦਾ ਹੈ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਨਾਮ ਜਪਣਾ ਅਤੇ ਮਨ ਤ੍ਰਿਪਤ ਹੋ ਜਾਂਦਾ ਹੈ ਅਸੰਭਗਤੀ ਵਿੱਚ ਸੇਵਾ ਬਹੁਤ ਮਹੱਤਵਪੂਰਨ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸੇਵਾ ਕਰਨੀ ਚਾਹੀਦੀ ਹੈ ਬਿਨਾਂ ਕਿਸੇ ਅਹੰਕਾਰ ਤੋਂ ਬਿਨਾਂ ਕਿਸੇ ਵੀ ਆਪਣੇ ਲਾਲਚ ਤੋਂ ਸੇਵਾ ਸਿਰ ਭੱਤਾ ਨਾਲ ਨਹੀਂ ਹੁੰਦੀ ਦਿਲੋਂ ਵੀ ਹੁੰਦੀ ਹੈ ਅਸੰਪਕਤੀ ਨੂੰ ਸੱਚੇ ਜੀਵਨ ਦੀ ਰਾਹ ਦਿਖਾਉਂਦੀ ਹੈ ਸਾਡੇ ਮਨ ਨੂੰ ਪਵਿੱਤਰ ਕਰਦੀ ਅਤੇ ਸਾਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀ ਹੈ ਇਹ ਹੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਨਾਲ ਸਾਝ ਪਾਉਣ ਲਈ ਸੇਵਾ ਸਿਮਰਨ ਅਤੇ ਪ੍ਰੇਮ ਦਾ ਮਾਰਗ ਤੋਂ ਜੋੜਨਾ ਕੀਤਾ ਹੈ ਉਹਨਾਂ ਸੀ ਗੱਲ ਕਰਦੇ ਆਂ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੀ ਵੱਡੇ ਕਿਉਂ ਨਾ ਹੋਣ ਉਹਨਾਂ ਨੇ ਕਿਹਾ ਹੈ ਕਿ ਸਾਡੇ ਘਰ ਕਿੰਨੀ ਵੀ ਮੁਸੀਬਤ ਕਿਉਂ ਨਾ ਆਈ ਹੋਵੇ ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਉਹਨਾਂ ਦੁੱਖਾਂ ਨੂੰ ਦੂਰ ਕਰਨਾ ਹੈ ਇੱਕ ਵਾਰ ਬਾਬਾ ਅਨੰਦ ਸਿੰਘ ਜੀ ਦਾ ਦੀਵਾਨ ਸੱਜਿਆ ਹੋਇਆ ਸੀ ਉਹਨਾਂ ਕੋਲ ਬਹੁਤ ਦੂਰ ਦੂਰ ਤੋਂ ਸਾਧ ਸੰਗਤਾਂ ਪਹੁੰਚੀਆਂ ਆਈਆਂ ਸਨ ਤਾਂ ਸੰਗਤ ਨੇ ਕਿਹਾ ਕਿ ਬਾਬਾ ਜੀ ਸਾਨੂੰ ਇੱਕ ਐਸਾ ਸ਼ਬਦ ਦੋ ਜਿਸ ਨਾਲ ਸੇ ਸੰਸਾਰ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਸਕੇ ਤੇ ਬਾਬਾ ਨਾਨਕ ਸਿੰਘ ਜੀ ਨੇ ਉਦੋਂ ਵਚਨ ਕੀਤੇ ਕਿ ਮੂਲ ਮੰਤਰ ਇੱਕ ਐਸਾ ਜਾਪ ਹੈ ਜਿਸ ਦੇ ਜਾਪਤਵਾ ਜਾਪ ਕਰਨ ਨਾਲ ਅਸੀਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ ਜਿਹੜੀਆਂ ਵੀ ਸਾਨੂੰ ਦੁੱਖ ਤਕਲੀਫਾਂ ਆਉਣਗੀਆਂ ਉਹ ਤੋਂ ਜੀ ਦੂਰ ਹੋ ਜਾਵਾਂਗੇ ਉਹ ਤਾਂ ਪਹਿਲਾਂ ਹੀ ਖਤਮ ਹੋ ਜਾਣਗੀਆਂ ਜੇਕਰ ਅਸੀਂ ਸਤਿਗੁਰ ਦਾ ਸਹਾਰਾ ਲੈ ਕੇ ਵਾਹਿਗੁਰ ਦਾ ਸਹਾਰਾ ਲੈ ਕੇ ਮੂਰ ਮੰਤਰ ਜੀ ਦਾ ਜਾਪ करिए ਯਸੂ ਸ਼ੁਰੂ करिए ਲਗਾਤਾਰ ਕਰਨਾ ਤੇ ਸਾ ਸੰਗੇ ਜੀ ਸਾਡੇ ਮੰਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਸੰਭਗਤੀ ਦੇ ਅਗਲੇ ਜਰਤੀ ਵੀਡੀਓ ਦੇ ਵਿੱਚ ਜਿਸ ਵਿੱਚ ਆਪਾਂ ਅਸੰਭਗਤੀ ਬਾਰੇ ਹੋਰ ਵੱਤ ਵੱਤ ਜਾਣਕਾਰੀ ਨਾਲ ਤੁਹਾਨੂੰ ਸਿੱਖਿਆ ਦੇਵਾਂਗੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਅਤੇ ਕਮੈਂਟਾਂ ਦੇ ਵਿੱਚ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਿਖ ਕੇ ਤਨ ਤਨ ਸ੍ਰੀ ਗੁਰੂ ਗੰਗ ਸਾਹਿਬ ਜੀ ਲਿਖ ਕੇ ਉਹਨਾਂ ਦੀ ਅਪਾਰ ਕਿਰਪਾਵਾਂ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ